ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਜਿਹੜੀ ਪਾਕਿਸਤਾਨੀ ਸਲਵਾਰ ਹੁੰਦੀ ਆ, ਉਸੇ ਤਰ੍ਹਾਂ ਜਿਹੜੀ ਪਾਕਿਸਤਾਨੀ ਆਪਾਂ ਬਾਹਾਂ ਦੀ ਕਟਿੰਗ ਤੇ ਸਟਿਚਿੰਗ। ਆਜੋ ਤੁਹਾਨੂੰ ਦੱਸਦੇ ਹਾਂ ਪਹਿਲਾਂ ਕਟਿੰਗ, ਉਸ ਤੋਂ ਬਾਅਦ ਦੱਸਾਂਗੇ ਸਟਿਚਿੰਗ ਬਾਹਾਂ ਦੀ, ਪਾਕਿਸਤਾਨ ਬਾਹਾਂ ਦੀ ਕਟਿੰਗ। ਹਾਂਜੀ, ਆਹ ਦੇਖੋ, ਆਪਾਂ ਨੇ ਜਿਹੜਾ ਕੱਪੜਾ ਆ ਉਹ ਜਿਵੇਂ ਆਪਾਂ simple ਬਾਂਹ ਕਟਿੰਗ ਕਰਦੇ ਆ, ਉੱਦਾਂ ਹੀ ਇਹ ਆਪਾਂ ਕੱਪੜਾ ਰੱਖ ਲਿਆ। ਆਹ ਦੇਖੋ, ਇੱਧਰਲੀ ਸਾਈਡੋਂ ਆਪਣੀ ਜਿਹੜੀ ਇਹਦੀ ਬੰਦ ਆ ਕੱਪੜੇ ਦੀ, ਤੇ ਆਪਣਾ ਜਿਹੜਾ ਜਿੰਨਾ ਆਪਾਂ ਨੂੰ ਜਿਵੇਂ ਆਪਾਂ ਨਾਰਮਲ ਬਾਂਹ ਕਟਿੰਗ ਕਰਦੇ ਹੁੰਦੇ ਆ, 10-11 ਇੰਚ ਕੱਪੜਾ ਜਿਹੜਾ ਇਹ ਚੌੜਾਈ ਦੇ ਵਿੱਚ ਲੈ ਲੈਣਾ ਆ। ਇਹ ਲੈ ਕੇ ਆਪਾਂ ਕਰ ਲਾਂਗੇ ਕਟਿੰਗ। ਆਹ ਦੇਖੋ, ਇਹ ਜਿਹੜੀਆਂ ਆਪਾਂ ਬਾਹਾਂ ਦੀ ਕਟਿੰਗ ਜਿਵੇਂ ਆਪਾਂ simple ਬਾਂਹ ਦੀ ਕਟਿੰਗ ਕਰਦੇ ਹੁੰਦੇ ਆ, ਉੱਦਾਂ ਆਪਾਂ ਕੱਪੜਾ ਲੈ ਲਿਆ। ਠੀਕ ਹੈ ਜੀ। ਹੁਣ ਇਹਦੇ ਉੱਤੇ ਆਪਾਂ ਨੇ ਜਿਵੇਂ simple ਬਾਂਹ ਕਟਿੰਗ ਕਰਦੇ ਹੁੰਦੇ ਆ, 3 ਇੰਚ ਆਪਾਂ ਨੇ ਵਿੱਚ ਨੂੰ ਰੱਖਣਾ ਆ ਮੋਢੇ ਦੀ ਕਟਿੰਗ ਲਈ, ਤੇ ਉੱਪਰੋਂ ਆਪਾਂ ਨੇ ਫਿਟਿੰਗ ਦੇ ਹਿਸਾਬ ਨਾਲ ਮੋਢਾ ਰੱਖਣਾ ਹੁੰਦਾ ਹੈ। ਆਪਣੀ ਫਿਟਿੰਗ ਹੈਗੀ ਆ ਇਹਦੀ 16.5, ਤਾਂ ਆਪਾਂ ਨੇ 8 ਇੰਚ ਦਾ ਜਿਹੜਾ ਇਹ ਮੋਢੇ ਦਾ ਨਿਸ਼ਾਨ ਸਿੱਧਾ ਲਾ ਲੈਣਾ ਆ। ਇੱਥੋਂ ਆਪਾਂ ਨੇ ਜਿਹੜਾ ਇਹ ਮੋਢੇ ਦੀ ਕਟਾਈ ਪਾਵਾਂਗੇ। ਮੂਹਰੀ ਆਪਾਂ ਜਿਹੜੀ ਆਪਾਂ ਲਾਉਣੇ ਹੁੰਦੇ ਆ ਮੂਹਰੀ, ਉਹ ਆਪਾਂ 5 ਇੰਚ ਜਾਂ 6 ਇੰਚ ਜਿੰਨੀ ਵੀ ਮੂਹਰੀ ਹੁੰਦੀ ਆ ਉਹ ਲਾਉਂਦੇ ਹੁੰਦੇ ਆ। ਤਾਂ ਹੁਣ ਆਪਾਂ ਨੇ ਇਹਦੇ ਉੱਤੇ ਕੋਈ ਨਿਸ਼ਾਨ ਨਹੀਂ ਲਾਉਣਾ ਹੈਗਾ, ਆਪਾਂ ਨੇ ਇੱਦਾਂ ਹੀ ਇਹਨੂੰ ਸਿੱਧਾ ਹੀ ਕਟਿੰਗ ਲਈ ਰੱਖ ਲੈਣਾ ਹੈ ਕੱਪੜਾ, ਕਿਉਂਕਿ ਫਿਰ ਇਹਦੇ ਮੂਹਰੇ ਆਪਾਂ ਨੇ ਜਿਹੜੇ ਵਲ ਪਾ ਲੈਣੇ ਨੇ। ਸਿਰਫ ਇਹਦੀ ਆਪਾਂ ਨੇ ਮੋਢੇ ਦੀ ਕਟਾਈ ਆ ਜਿਹੜੀ ਉਹ ਕਰ ਲੈਣੀ ਆ। ਆਹ ਦੇਖੋ, ਇਹ ਆਪਾਂ ਮੋਢੇ ਦੀ ਇਹ ਕਟਾਈ ਕਰ ਲਈ। ਇੱਥੇ ਆਪਾਂ ਨਿਸ਼ਾਨ ਲਾ ਲਾਂਗੇ ਵੀ ਆਪਣੇ ਦੋਹਾਂ ਬਾਹਾਂ ਤੇ ਨਿਸ਼ਾਨ ਲੱਗ ਜਾਣਗੇ ਵੀ ਇੱਥੋਂ ਆਪਾਂ ਨੇ ਜਿਹੜੀ ਮੋਢੇ ਦੀ ਕਟਾਈ ਪਾਉਣੀ ਆ। ਤੇ ਇਹ ਆਪਾਂ ਜਿਹੜਾ ਫਾਲਤੂ 2 ਇੰਚ ਦਾ ਕੱਪੜਾ ਰੱਖ ਕੇ ਉਦੋਂ ਵੱਧ ਜਿਹੜਾ ਫਾਲਤੂ ਕੱਪੜਾ ਆ ਉਹ ਕਰ ਦੇਣਾ ਆ ਆਪਾਂ ਨੇ ਕਟਿੰਗ। ਠੀਕ ਹੈ, ਇੱਧਰੋਂ ਆਪਾਂ ਨੇ ਇੰਨਾ ਕੁ ਕੱਪੜਾ ਕਰ ਦੇਣਾ ਕਟਿੰਗ। ਆਹ ਦੇਖੋ, ਜੇ ਆਪਾਂ ਮੂਹਰੀ ਰੱਖਣੀ ਹੁੰਦੀ ਤਾਂ ਆਪਾਂ ਨੇ 5 ਇੰਚ ਦੀ ਮੂਹਰੀ ਰੱਖ ਕੇ ਇੱਥੋਂ ਤੇ ਆਪਾਂ ਨੇ ਥੋੜ੍ਹਾ ਜਿਹਾ ਕੱਪੜਾ ਜ਼ਿਆਦਾ ਰੱਖ ਕੇ ਆਪਾਂ ਬਾਕੀ ਕਟਿੰਗ ਕਰ ਦੇਣਾ ਸੀ। ਪਰ ਹੁਣ ਇਹ ਆਪਾਂ ਨੇ ਸਾਰਾ ਹੀ ਕੱਪੜਾ ਜਿਹੜਾ ਇੱਧਰੋਂ ਰੱਖ ਲਿਆ ਆ, ਥੋੜ੍ਹਾ ਜਿਹਾ ਕਟਿੰਗ ਕਰਤਾ ਮੋਢੇ ਦੇ ਹਿਸਾਬ ਨਾਲ। ਤੇ ਹੁਣ ਇਹਦੇ ਵਿੱਚ ਆਪਾਂ ਨੇ ਇੱਥੇ ਆਹ ਦੇਖੋ, ਇੱਥੇ ਆਪਾਂ ਸੈਂਟਰ ਕਰ ਲਾਂਗੇ ਇਹਦਾ।
ਦੋਹਾਂ ਬਾਹਾਂ ਦਾ। ਤੇ ਇੱਦਾਂ ਆਪਾਂ ਇਹਦੇ ਵਿੱਚ ਵਲ ਪਾ ਕੇ ਜਿੰਨੀ ਵੀ ਆਪਾਂ ਨੂੰ ਮੂਹਰੀ ਚਾਹੀਦੀ ਹੋਊਗੀ ਓਨੀ ਆਪਾਂ ਮੂਹਰੀ ਤਿਆਰ ਕਰਾਂਗੇ। ਫਿਰ ਇਹਦੇ ਮੂਹਰੇ ਆਪਾਂ ਜਿੰਨੀ ਵੀ ਆਪਾਂ ਚੌੜਾ ਕੱਪੜਾ ਚਾਹੀਦਾ ਆ ਓਨਾ ਹੀ ਚੌੜਾਈ ਦੇ ਵਿੱਚ ਆਪਾਂ ਨੇ ਕੱਪੜਾ ਰੱਖ ਕੇ, ਜੇ ਆਪਾਂ ਨੂੰ 2 ਇੰਚ ਚਾਹੀਦਾ ਤਾਂ 2 ਇੰਚ, 3 ਇੰਚ, ਜਿੰਨਾ ਵੀ ਚੌੜਾ ਕੱਪੜਾ ਮੂਹਰੇ ਰੱਖਣਾ ਚਾਹੁੰਦੇ ਹੋ ਤੁਸੀਂ ਓਨਾ ਕੱਪੜਾ ਚੌੜਾ ਰੱਖ ਕੇ ਮੂਹਰੇ ਨੂੰ ਇਹਦੇ ਇੱਥੇ ਆਪਾਂ ਨੇ ਅਟੈਚ ਕਰ ਲੈਣਾ ਆ। ਇੱਦਾਂ ਜਿਹੜੀ ਇਹ ਆਪਣੀ ਪਾਕਿਸਤਾਨੀ ਜਿਹੜੀ ਹੁੰਦੀ ਆ ਬਾਂਹ ਬਣ ਕੇ ਤਿਆਰ ਹੋ ਜੂਗੀ। ਇਹਦੀ ਆਪਾਂ ਸਟਿਚਿੰਗ ਵੀ ਤੁਹਾਨੂੰ ਦੱਸਦੇ ਹਾਂ। ਆਹ ਦੇਖੋ, ਆਪਾਂ ਪਾਕਿਸਤਾਨੀ ਜਿਹੜੀ ਬਾਂਹ ਕਟਿੰਗ ਕਰੀ ਆ ਉਹਦੀ ਆਪਾਂ ਸਟਿਚਿੰਗ ਕਰਾਂਗੇ। ਆਹ ਦੇਖੋ, ਆਪਾਂ ਨੇ ਨਿਸ਼ਾਨ ਸੈਂਟਰ ਦੇ ਲਾ ਲਏ ਸੀਗੇ। ਸੈਂਟਰ ਦੇ ਨਿਸ਼ਾਨ ਤੋਂ ਬਾਅਦ ਆਪਾਂ ਨੇ ਪਾਉਣੇ ਆ ਇਹਦੇ ਵਿੱਚ ਵਲ। ਆਹ ਦੇਖੋ, ਇਹਦੇ ਵਿੱਚ ਆਪਾਂ ਨੇ ਨਿੱਕੇ ਨਿੱਕੇ ਥੋੜ੍ਹਾ ਥੋੜ੍ਹਾ ਕੱਪੜਾ ਚੱਕ ਕੇ ਇਹਦੇ ਵਿੱਚ ਆਪਾਂ ਵਲ ਪਾ ਲਾਂਗੇ। 2-3 ਕੁ ਵਲ ਪੈਣਗੇ ਸਿਰਫ। ਜਿੰਨੀ ਕੁ ਆਪਾਂ ਨੇ ਮੰਨ 5, 5.5 ਜਿੰਨੇ ਵੀ ਆਪਣੀ ਮੂਹਰੀ ਤਿਆਰ ਹੋਣੀ ਆ, ਉਸ ਹਿਸਾਬ ਨਾਲ ਆਪਾਂ ਨੇ ਇੱਕ ਪਾਸਾ ਤਿਆਰ ਕਰ ਲੈਣਾ ਆ। ਆ ਦੇਖੋ, 6 ਇੰਚ ਹੋ ਗਿਆ, ਬਹੁਤ ਆ। ਮਤਲਬ ਇਹਦੇ ਵਿੱਚ 3 ਵਲ ਪੈਣਗੇ ਇੱਕ ਸਾਈਡ, 3 ਸਾਈਡ ਹੀ ਆਪਾਂ ਨੇ ਦੂਜੀ ਸਾਈਡ ਪਾ ਲੈਣੇ ਨੇ। ਥੋੜ੍ਹਾ ਜਿਹਾ ਕੱਪੜਾ ਚੱਕਣਾ ਆ ਕਿਉਂਕਿ ਇਹ ਆਪਣੀ ਇੰਨੇ ਜ਼ਿਆਦਾ ਕੱਪੜੇ ਨਹੀਂ ਚੱਕਣਾ ਹੁੰਦਾ ਇਹਦੇ ਵਿੱਚ ਵਲ ਪਾਉਣ ਲੱਗੇ। ਤਾਂ ਆਪਾਂ ਨੇ ਇੱਧਰੋਂ ਵੀ ਇਹਨੂੰ 6 ਇੰਚ ਤਿਆਰ ਕਰ ਲੈਣਾ, ਮਤਲਬ 5 ਇੰਚ ਦੀ ਮੂਹਰੀ ਕੋ ਵਾਧੂ ਥੋੜ੍ਹਾ ਜਿਹਾ ਕੱਪੜਾ ਸੈਂਟਰ ਤੋਂ। ਤੇ ਇਹ ਆ ਦੇਖੋ ਆਪਣੀ ਆ ਦੇਖੋ, ਵਲ ਪਾ ਕੇ ਜਿਹੜੀ ਇਹ ਪਾਕਿਸਤਾਨੀ ਆਪਣੀ ਬਾਂਹ ਵਾ ਉਹ ਆਪਣੀ ਤਿਆਰ ਹੋ ਗਈ। ਹੁਣ ਇਹਦੇ ਵਿੱਚ ਜਿਹੜਾ ਆਪਾਂ ਨੇ ਆਹ ਕਰਿਆ ਸੀਗਾ ਕੱਪੜਾ ਕਟਿੰਗ, ਠੀਕ ਹੈ ਜੀ, ਇਹ ਆਪਾਂ ਨੇ ਬਰੋਬਰ ਰੱਖ ਕੇ ਜਿੰਨਾ ਵੀ ਸੈੱਟ ਕਰ ਲੈਣਾ ਆ ਵੀ ਇਹਦੀ ਸਾਰੇ ਪਾਸਿਓਂ ਜਿਹੜਾ ਇਹ ਆਪਣਾ ਕੱਪੜਾ, ਜਿਵੇਂ ਇਹਦੇ ਵਿੱਚ ਕਣ ਵਗੈਰਾ ਜਾਂ ਕੁਛ ਵੀ ਹੋਊਗਾ, ਉਹ ਆਪਾਂ ਕਟਿੰਗ ਕਰ ਲਾਂਗੇ। ਪਹਿਲਾਂ ਆਪਾਂ ਕਟਿੰਗ ਕਰਨ ਲੱਗੇ ਵੀ ਧਿਆਨ ਨਾਲ ਦੇਖਣਾ ਤੇ ਬਾਅਦ 'ਚੋਂ ਸਟਿਚਿੰਗ ਕਰਨ ਲੱਗੇ ਵੀ ਧਿਆਨ ਨਾਲ ਦੇਖਣਾ। ਤੇ ਹੁਣ ਇਹਨੂੰ ਆਪਾਂ ਨੇ ਕਰ ਦੇਣਾ ਅਟੈਚ। ਆਹ ਦੇਖੋ, ਜਿਹੜੇ ਵਲ ਨੇ ਇਹਨੂੰ ਆਪਾਂ ਨੇ ਅੰਦਰਲੀ ਸਾਈਡ, ਆਪਾਂ ਨੇ ਪੁੱਠੀ ਸਾਈਡ ਇਹ ਕੱਪੜਾ ਲਾਉਣਾ ਆ। ਆਹ ਦੇਖੋ, ਇਹਨੂੰ ਆਪਾਂ ਨੇ ਪੁੱਠੀ ਸਾਈਡ ਕੱਪੜਾ ਅਟੈਚ ਕਰਨਾ ਆ।
ਜੇ ਚਾਹੋ ਤੁਸੀਂ ਇਹਦੇ ਕੱਪੜੇ ਦਾ ਥੱਲੇ ਉਹ ਸੈਂਟਰ ਵੀ ਕਰ ਸਕਦੇ ਹੋ, ਸੈਂਟਰ ਕਰਕੇ ਆ ਦੇਖੋ। ਨਹੀਂ ਤਾਂ ਜੇ ਵਾਧੂ ਆ ਕੱਪੜਾ ਫਿਰ ਤਾਂ ਤੁਸੀਂ ਆਪਣੇ ਹਿਸਾਬ ਨਾਲ ਉੱਦਾਂ ਹੀ ਅਟੈਚ ਕਰ ਸਕਦੇ ਹੋ, ਤੇ ਨਹੀਂ ਤੁਸੀਂ ਆਹ ਸੈਂਟਰ ਕਰੋ, ਸੈਂਟਰ ਨਾਲ ਸੈਂਟਰ ਮਿਲਾ ਲਓ। ਠੀਕ ਹੈ ਜੀ। ਆ ਦੇਖੋ, ਫਾਲਤੂ ਕੱਪੜਾ ਜਿਹੜਾ ਅਲੱਗ ਤੋਂ ਨਿਕਲ ਜੂਗਾ ਇਹਦਾ। ਤੇ ਇਹ ਆਪਾਂ ਪੁੱਠੀ ਸਾਈਡ ਕੱਪੜਾ ਰੱਖ ਕੇ, ਬਾਂਹ ਦੇ ਪੁੱਠੀ ਸਾਈਡ ਕੱਪੜਾ ਰੱਖ ਲੈਣਾ ਆ, ਇਹਨੂੰ ਆਪਾਂ ਕਰ ਲੈਣਾ ਸਟਿਚ। ਆ ਦੇਖੋ, ਬਾਂਹ ਦੇ ਪੁੱਠੀ ਸਾਈਡ ਰੱਖ ਕੇ ਆਪਾਂ ਇਹਨੂੰ ਸਟਿਚ ਕਰ ਲਾਂਗੇ। ਪੁੱਠੇ ਸਾਈਡ ਰੱਖ ਕੇ ਆਪਾਂ ਨੇ ਸਟਿਚ ਕੀਤਾ ਕੱਪੜਾ, ਇਹਨੂੰ ਆਪਾਂ ਨੇ ਬਾਹਰ ਨੂੰ ਇੱਦਾਂ ਬਰੀਕ ਰੱਖ ਕੇ, ਬਲਾਂ ਦੇ ਉੱਪਰ ਰੱਖ ਕੇ ਇਹਨੂੰ ਆਪਾਂ ਫੋਲਡ ਕਰਕੇ ਅਟੈਚ ਕਰ ਦਾਂਗੇ। ਇਹ ਆਪਣੀ ਮਰਜ਼ੀ ਆ, ਹੁਣ ਆਪਾਂ ਨੇ ਇਹ ਕਿੰਨਾ ਕੁ ਚੌੜਾ ਰੱਖਣਾ, ਉਸ ਹਿਸਾਬ ਨਾਲ ਇਹ ਆਪਾਂ ਕੱਪੜਾ ਫੋਲਡ ਕਰ ਸਕਦੇ ਹਾਂ। ਜਿੰਨੀ ਵੀ ਤੁਸੀਂ ਮੂਹਰਲੇ ਫਰਿੱਲ ਤਿਆਰ ਕਰਨੀ ਆ, ਉਨੀ ਕੁ ਤਿਆਰ ਕਰਕੇ ਇਹ ਵੱਧ ਤੋਂ ਵੱਧ ਜਿੰਨੀ ਮਰਜ਼ੀ ਕਰ ਸਕਦੇ ਹਾਂ, 8, 9, ਜਿੰਨਾ ਆਪਾਂ ਵੱਧ ਤੋਂ ਵੱਧ ਜਿੰਨਾ ਮਰਜ਼ੀ ਇਹ ਕੱਪੜਾ ਆਪਾਂ ਚੌੜਾ ਇੱਥੋਂ ਰੱਖ ਸਕਦੇ ਹਾਂ, ਇਹ ਆਪਣੇ ਉੱਤੇ ਡਿਪੈਂਡ ਕਰਦਾ ਆ। ਚਾਹੇ ਹੁਣ ਇਹਨੂੰ ਆਪਾਂ ਨੇ ਇੱਦਾਂ ਹੀ ਇਹਨੂੰ ਫੋਲਡ ਕਰ ਦਾਂਗੇ। ਇਹ ਆਪਣੇ ਉੱਤੇ ਤੁਹਾਨੂੰ ਦੱਸਿਆ ਵੀ ਜਿਹੜਾ ਮੂਹਰੇ ਜਿੰਨਾ ਵੀ ਕੱਪੜਾ ਲਾਉਣਾ ਹੈ, ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਆ ਦੇਖੋ, ਹੁਣ ਜਿਹੜਾ ਇਹ ਆਪਾਂ ਕੱਪੜਾ ਇੱਦਾਂ ਉੱਪਰ ਰੱਖ ਕੇ ਇਹਦੇ ਜਿੰਨਾ ਵੀ ਆਪਾਂ ਰੱਖਣਾ ਉੱਪਰ ਰੱਖ ਕੇ ਇਹਨੂੰ ਸਟਿਚ ਕਰ ਦਾਂਗੇ। ਧਿਆਨ ਰੱਖਣਾ ਵੀ ਇਹਦੇ ਵਿੱਚ ਆਪਣੇ ਵਲ ਨਾ ਪੈਣ। ਜੇ ਤੁਸੀਂ ਜ਼ਿਆਦਾ ਮਤਲਬ ਚਾਹੁੰਦੇ ਹੋ ਤਾਂ ਇਹਦੇ ਵਿੱਚ ਪੇਸਟਿੰਗ ਲਾ ਕੇ ਵੀ ਤੁਸੀਂ ਆਹ ਕੱਪੜਾ ਮੂਹਰੋਂ ਜਿਹੜਾ ਕਾਲਰ ਦੀ ਤਰ੍ਹਾਂ ਤਿਆਰ ਕਰ ਸਕਦੇ ਹੋ। ਇਹ ਆਪਣਾ ਕਾਟਨ ਦਾ ਕੱਪੜਾ ਸੀਗਾ, ਤਾਂ ਆਪਾਂ ਨੇ ਸੋਚਿਆ ਵੀ ਨਹੀਂ, ਇਹਨੂੰ ਇੱਦਾਂ ਹੀ ਆਪਾਂ ਸਟਿਚ ਕਰ ਦੇਣਾ ਆ। ਤਾਂ ਤੁਸੀਂ ਇਹਦੇ ਵਿੱਚ ਪੇਸਟਿੰਗ ਪਾ ਕੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਹਾਰਡ ਵੀ ਕਰ ਸਕਦੇ ਹੋ ਮੂਹਰੋਂ। ਆਹ ਦੇਖੋ, ਜਿਹੜੀ ਇਹ ਆਪਣੀ ਪਾਕਿਸਤਾਨੀ ਜਿਹੜੀ ਬਾਂਹ ਵਾ, ਉਹ ਬਣ ਕੇ ਤਿਆਰ ਹੋ ਗਈ। ਇਹਨੂੰ ਆਪਾਂ ਅੰਦਰੋਂ ਐਵੇਂ ਫੋਲਡ ਕਰਕੇ ਜਿੰਨੀ ਵੀ ਆਪਾਂ ਨੂੰ ਮੂਹਰੀ ਚਾਹੀਦੀ ਆ, ਉਨੀ ਆਪਾਂ ਮੂਹਰੀ ਦਾ ਨਿਸ਼ਾਨ ਲਾ ਕੇ ਇਹਨੂੰ ਆਪਾਂ ਨੇ ਸਟਿਚ ਕਰ ਲੈਣਾ ਆ ਤੇ ਇਹ ਆਪਣੀ ਬਾਂਹ ਬਣ ਕੇ ਤਿਆਰ ਹੋ ਜਾਣੀ ਆ। ਤੇ ਆਪਣਾ ਬਹੁਤ ਬਹੁਤ ਧੰਨਵਾਦ ਤੁਹਾਡੀ ਸਾਡੀ ਇਹ ਵੀਡੀਓ ਦੇਖਣ ਲਈ, ਤੇ ਵੱਧ ਤੋਂ ਵੱਧ Arsh boutique ਨੂੰ subscribe ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ। Thank you, ਧੰਨਵਾਦ ਜੀ।
ਹਾਂਜੀ, ਇਹ ਤੁਹਾਡੀ ਮਰਜ਼ੀ ਆ, ਤੁਸੀਂ ਇੱਦਾਂ simple ਵੀ ਇਹਨੂੰ ਤਿਆਰ ਕਰ ਸਕਦੇ ਹੋ। ਦੇਖੋ, ਬਹੁਤ ਸੋਹਣਾ ਲੱਗਦਾ ਆ। ਜੇ ਤੁਸੀਂ ਇਹਦੇ ਵਿੱਚ ਲੈਸ, ਕੋਈ ਵੀ ਲੈਸ ਲਾ ਕੇ ਅੰਦਰ ਇਹਦੇ ਗੁੰਮ ਲੈਸ ਲਾ ਕੇ ਇੱਦਾਂ ਆਪਾਂ ਗੁੰਮ ਕਰ ਲਾਂਗੇ ਇਹਨੂੰ, ਜਦ ਵਿੱਚ ਪਹਿਲਾਂ ਹੀ ਲਾਵਾਂਗੇ। ਤੇ ਤੁਸੀਂ ਇੱਦਾਂ ਵੀ ਇਹਨੂੰ ਆਪਣੀ ਡਿਜ਼ਾਈਨਿੰਗ ਨੂੰ ਤਿਆਰ ਕਰ ਸਕਦੇ ਹੋ। ਆ ਤੁਹਾਨੂੰ ਇਹਦੇ ਵਿੱਚ ਆਪਾਂ ਨੇ ਇਹ ਤੁਹਾਨੂੰ ਪਹਿਲਾਂ simple ਤਿਆਰ ਕਰਕੇ ਦਿਖਾਤੀ ਆਪਾਂ ਨੇ। ਹੁਣ ਮੈਂ ਇਹਦੇ ਵਿੱਚ ਲੈਸ ਲਾ ਕੇ ਤੁਹਾਨੂੰ ਉਸ ਤੋਂ ਬਾਅਦ ਇਹ ਤਿਆਰ ਹੋਈ ਦਿਖਾਉਣੀ ਆ ਵੀ ਇਹ ਆਪਾਂ ਕਿੰਨੀ ਸੋਹਣੀ ਆਪਣੀ ਉਦੋਂ ਹੋਰ ਥੋੜ੍ਹੀ ਜਿਹੀ ਸੋਹਣੀ ਲੱਗਣ ਲੱਗ ਜੂਗੀ। ਤੇ ਆਪਣੇ ਚੈਨਲ ਨੂੰ subscribe ਤੇ ਜ਼ਰੂਰ ਕਰ ਦਿਆ ਕਰੋ। ਤੇ ਤੁਹਾਨੂੰ ਬਹੁਤ ਬਹੁਤ ਧੰਨਵਾਦ, ਤੁਹਾਨੂੰ ਵਾਰ-ਵਾਰ ਕਹਿੰਦੇ ਹਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਆਹ ਦੇਖੋ, ਇੱਦਾਂ ਵੀ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। Thank you, ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।